ਹਾਂਜੀ ਦੋਸਤੋ, ਪਿੰਡ ਵੱਡੇ ਸਭਰਾ ਦੀਆਂ ਬਹਿਕਾਂ ਲਾਲੂਕੀ ਦੀਆਂ, ਜਿੱਥੇ ਉੱਥੇ ਪਈ ਆ ਜੀ ਡਾਕਟਰ ਸਾਹਿਬ ਦੇ ਉੱਥੇ ਜੀ ਚੱਲ ਰਿਹਾ ਜੀ ਅੱਜ ਚਾਹ ਪਾਣੀ, ਨਾਲ ਗਰਮਾ ਗਰਮ ਪਕੌੜੇ ਤੇ ਨਾਲ ਰਸਾਂ ਦਾ ਪੂਰਾ ਪ੍ਰਬੰਧ ਹੈ ਜੀ। ਤੇ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰੋ। ਵੀਰ ਜੀ ਥੋੜ੍ਹੀ ਜਿਹੀ ਜਾਣਕਾਰੀ ਦੇਣਗੇ, ਕਿਉਂਕਿ ਹੁਣ ਸ਼ਹਾਦਤਾਂ ਦਾ ਸਮਾਂ ਚੱਲ ਰਿਹਾ ਹੈ ਜੀ, ਤੇ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਜੀ, ਜਿਵੇਂ ਮੋਤੀ ਰਾਮ ਮਹਿਰਾ ਨੇ ਦੁੱਧ ਪਿਆਇਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਉਹਦਾ ਪਰਿਵਾਰ ਜਿਹੜਾ ਸਾਰਾ ਕੋਹਲੂ 'ਚੋਂ ਪੀੜ ਕੇ ਕੱਢ ਦਿੱਤਾ ਸੀ ਜੀ। ਅੱਜ ਦੇ ਦਿਨ ਉਹਨਾਂ ਨੂੰ, ਯੋਧਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਕਦੇ ਨਹੀਂ ਭੁੱਲ ਸਕਦੇ। ਬਾਕੀ ਕੀ ਕਹਿਣਾ ਚਾਹੁੰਦੇ ਆ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਜੀ, ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਅੱਜ ਆਪਾਂ ਰੋਡ ਦੇ ਉੱਤੇ ਚਾਹ ਦਾ, ਨਮਕੀਨ ਦਾ ਲੰਗਰ ਲਾਇਆ, ਇਹ ਜਿਹੜਾ ਛੋਟੇ ਸਾਹਿਬਜ਼ਾਦੇ ਸੀ, ਇਹਨਾਂ ਨੂੰ ਸ਼ਹੀਦ ਕਰਨ ਵਿੱਚ ਸੁੱਚਾ ਨੰਦ ਦਾ ਜ਼ਿਆਦਾ ਹੱਥ ਸੀ। ਤੇ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਸੀ ਤੇ ਉਦੋਂ ਮੋਤੀ ਮਹਿਰਾ ਗਿਆ ਤੇ ਉਦਾਸ ਵੇਖਿਆ ਉਹਦੀ ਮਾਂ ਨੇ, ਤੇ ਉਹ ਪੁੱਛਦੀ, "ਕੀ ਗੱਲ?" ਆਂਹਦਾ, "ਅੱਜ ਮੇਰੇ ਗੁਰੂ ਦੇ ਲਾਲ ਠੰਡੇ ਬੁਰਜ ਦੇ ਵਿੱਚ ਕੈਦ ਹਨ, ਭੁੱਖੇ ਤਿਹਾਏ।" ਤੇ ਉਹਦੀ ਮਾਂ ਨੇ ਆਖਿਆ, "ਜਾ।" ਫਿਰ ਉਹ ਆਪਣੇ ਘਰ ਵਾਲੀ ਦੀਆਂ ਵਾਲੀਆਂ ਜਿਹੜੀਆਂ ਸੀ, ਉਹ ਪੁਲਿਸ ਵਾਲਿਆਂ ਨੂੰ ਰਿਸ਼ਵਤ ਦੇ ਕੇ ਤੇ ਦੁੱਧ ਛਕਾਇਆ, ਤੇ ਉਹਨੂੰ ਵੀ ਜਦੋਂ ਪਤਾ ਲੱਗਾ ਸੂਬੇ ਨੂੰ, ਤੇ ਉਹਨੂੰ ਵੀ ਕੋਹਲੂ ਵਿੱਚ ਪੀੜ ਦਿੱਤਾ। ਇਸੇ ਤਰ੍ਹਾਂ ਟੋਡਰ ਮੱਲ ਨੇ ਜਦੋਂ ਸਸਕਾਰ ਕਰਨ ਵਾਸਤੇ ਉਹਨੇ ਜ਼ਮੀਨ ਮੰਗੀ ਤੇ ਆਂਹਦਾ ਖੜੇ ਦਾ ਮੋਹਰਾਂ ਰੱਖਣੀਆਂ, ਪਹਿਲੋਂ ਦੂਜੇ ਦਾ ਸੀ, ਮੁੜ ਕੇ ਖੜੇ ਦਾ, 2 ਕੁਇੰਟਲ ਉਹਨੇ ਉਹਨਾਂ ਸਮਿਆਂ ਦੇ ਵਿੱਚ ਮੋਹਰਾਂ ਰੱਖ ਕੇ ਤੇ ਉਹਨਾਂ ਦਾ ਸਸਕਾਰ ਕੀਤਾ। ਜੋ ਸ਼ਹੀਦੀ ਦਿਹਾੜੇ ਨੂੰ ਅਸੀਂ ਮਨਾ ਰਹੇ ਹਾਂ, ਜੋ ਮਹਾਰਾਜ ਦਾ ਕਰਜ਼ਾ ਜਿਹੜਾ ਉਹ ਅਸੀਂ ਕਦੇ ਨਹੀਂ ਤਾਰ ਸਕਦੇ, ਕਿਉਂ ਇਹ ਛੋਟੀ ਜਿਹੀ ਕੋਸ਼ਟ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ, ਵਾਕਿਆ ਹੀ ਬਹੁਤ ਵਧੀਆ ਗੱਲ ਹੈ ਕੀਤੀ, ਦੱਸੀ ਸਾਰੀ ਜਾਣਕਾਰੀ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਵੇਖੋ ਰਿਸ਼ਵਤ ਦੇ ਕੇ ਸਿਪਾਹੀਆਂ ਨੂੰ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਬਾਈ ਜੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਏ ਤੇ ਫਿਰ ਵੀ ਜ਼ਾਲਮ ਸੂਬੇ ਨੇ ਕਹਿਰ ਕਮਾਇਆ ਜੀ। ਬਹੁਤ ਮਾੜੀ ਗੱਲ ਆ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਕਦੇ ਨਹੀਂ ਅਸੀਂ ਇਹ ਜਿਹੜੇ ਦਿਨ ਬਾਈ ਜੀ ਸ਼ਹਾਦਤਾਂ ਦੇ ਭੁੱਲ ਸਕਦੇ। ਧੰਨਵਾਦ ਜੀ।